ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ ਦੀ ਕਰਦੇ ਆਪਾਂ ਸਟਾਰਟਿੰਗ। ਆਓ ਤੁਹਾਨੂੰ ਦਿਖਾਉਂਦੇ ਆਂਗੇ। ਹਾਂਜੀ, ਆਪਾਂ ਕੋਠੇ ਤੋਂ ਨੀਚੇ ਆ ਚੁੱਕੇ ਸੀਗੇ। ਆਓ ਤੁਹਾਨੂੰ ਦਿਖਾਉਂਦੇ ਆਂਗੇ। ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਹਨ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਹਾਂਜੀ, ਤੇ ਆਹ ਦੇਖੋ ਬੇਰਾਂ ਦਾ ਦਰਖਤ, ਹੁਣ ਤਾਂ ਬੇਰ ਵੀ ਲੱਗ ਰਹੇ ਨੇ। ਹਾਂਜੀ, ਤੇ ਆ ਰਿਹਾ ਅੰਬਾਂ ਦਾ ਦਰਖਤ। ਹਾਂਜੀ, ਅਤੇ ਮੇਰੇ ਨਾਨਕੇ ਪਿੰਡ ਕਾਫੀ ਸਾਰੀਆਂ ਸਬਜ਼ੀਆਂ ਲੱਗੀਆਂ ਹੋਈਆਂ ਨੇ, ਜਿਵੇਂ ਕਿ ਗੋਭੀ, ਧਨੀਆ, ਪਾਲਕ ਅਤੇ ਉੱਧਰ ਗੰਢੇ, ਉੱਧਰ ਗਾਜਰਾਂ। ਆਪਾਂ ਅੱਜ ਛੁੱਟੀਆਂ ਕਰਕੇ ਨਾਨਕੇ ਪਿੰਡ ਆ ਚੁੱਕੇ ਸੀ। ਤੁਹਾਨੂੰ ਵਲੌਗਾਂ ਵਿੱਚ ਡੇਲੀ ਦਿਖਾਉਂਦੇ ਰਵਾਂਗੇ। ਹਾਂਜੀ, ਆਹ ਦੇਖੋ ਜਾਮਣ ਦਾ ਦਰਖਤ। ਤੇ ਆ ਰਿਹਾ ਮੇਰੇ ਮਾਮਾ ਜੀ ਦਾ ਬੇਟਾ। ਹਾਂਜੀ, ਤੇ ਇੱਥੇ ਵੀ ਗੰਢੇ ਬੀਜੇ ਹੋਏ ਨੇ। ਇੱਧਰੋਂ ਤੁਹਾਨੂੰ ਆਪਾਂ ਫੇਰ ਦਿਖਾਵਾਂਗੇ।